ਅੰਨ ਬਣਾ ਸਕਦਾ ਤੁਹਾਨੂੰ ਨਪੈਥਰ, ਇੱਕ ਕੌਫੀ ਦਾ ਕੱਪ ਤੁਹਾਨੂੰ ਬਣਾ ਸਕਦਾ ਕਾਮਯਾਬ। ਜਿਹੜੇ ਬੰਦੇ ਨੂੰ ਕੈਫੀਨ ਸੂਟ ਕਰ ਜਾਂਦੀ ਆ ਨਾ, ਉਹਨਾਂ ਦੇ ਦਿਮਾਗ ਨੂੰ ਇਹ ਬਹੁਤ ਜ਼ਿਆਦਾ ਅਲਰਟ ਕਰ ਦਿੰਦੀ ਆ। ਇੱਕ ਡੋਪਾਮੀਨ ਵਧਾਉਂਦੀ ਆ, ਬ੍ਰੇਨ ਤੱਕ ਬਲੱਡ ਫਲੋ ਵਧਾਉਂਦੀ ਆ। ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਨਿਊਰੋਨ ਹੁੰਦੇ ਨੇ, ਉਹ ਫਾਸਟ ਵਰਕ ਕਰਦੇ ਨੇ। ਮਤਲਬ ਤੁਹਾਨੂੰ ਬੈਠੇ ਬੈਠੇ ਨੂੰ ਐਂ ਕਰ ਦਿੰਦੇ ਵੀ ਉੱਠ ਕੇ ਕੁਝ ਕਰ, ਸੋਚਣ ਤੇ ਮਜਬੂਰ ਕਰਦੇ, ਨਵੇਂ ਆਈਡੀਆ ਆਉਂਦੇ ਨੇ, ਫੋਕਸ ਤੁਹਾਡਾ ਵੱਧਦਾ, ਲਰਨਿੰਗ ਵੱਧਦੀ ਆ, ਮੈਮਰੀ ਵੱਧਦੀ ਆ, ਮੈਂਟਲ ਕਲੈਰਿਟੀ ਵੱਧਦੀ ਆ, ਨੋਰ ਐਪੀਨੈਫਰਿਨ ਅਪ ਜਾਂਦਾ, ਤੁਹਾਨੂੰ ਤੇਜ਼ ਕਰਨ ਵਾਲੇ ਨਿਊਰੋ ਟਰਾਂਸਮੀਟਰ ਅਪ ਚਲੇ ਜਾਂਦੇ ਆ, ਖੁਸ਼ ਕਰਨ ਵਾਲੇ। ਮਤਲਬ ਇੱਕ ਬਹੁਤ ਤਕੜੀ ਮੋਟੀਵੇਸ਼ਨ ਆ ਜੇ ਤੁਹਾਨੂੰ ਇਹ ਸੂਟ ਕਰਦੀ ਆ। ਤੇ ਦੂਜੇ ਪਾਸੇ ਜੇ ਤੁਸੀਂ ਅੰਨ ਖਾਈ ਜਾਂਦੇ ਹੋ ਜਾਂ ਬਾਰ-ਬਾਰ ਖਾਈ ਜਾਂਦੇ ਆ, ਢਿੱਡ ਭਰੀ ਰੱਖਦੇ ਆ, ਸਾਰਾ ਤੁਹਾਡਾ ਖੂਨ ਇੱਥੇ ਹੀ ਉਤਰਿਆ ਰਹਿੰਦਾ, ਕਿਉਂਕਿ ਜ਼ਿਆਦਾ ਕਾਰਬ ਖਾਣਾ, ਬਾਰ-ਬਾਰ ਖਾਣਾ ਤੁਹਾਨੂੰ ਥਕਾਉਂਦਾ। ਜਦ ਕਿ ਕੌਫੀ ਤੁਹਾਨੂੰ ਕੀ ਕਰਦੀ ਆ? ਬ੍ਰੇਨ 'ਚ ਇੱਕ ਕੈਮੀਕਲ ਹੁੰਦਾ ਐਡੀਨੋਸਿਨ, ਉਹਨੂੰ ਬਲੌਕ ਕਰਦੀ ਆ। ਮਤਲਬ ਤੁਹਾਨੂੰ ਸਲੀਪ ਜੇ ਆਉਂਦੀ ਵੀ ਹੁੰਦੀ ਆ ਤਾਂ ਵੀ ਰੋਕ ਦਿੰਦੀ ਆ। ਤਾਂ ਹੀ ਤੁਹਾਨੂੰ ਮਿੱਠਾ ਖਾ ਕੇ ਨੀਂਦ ਆਉਂਦੀ ਆ, ਕਿਤੇ ਕੌਫੀ ਪੀ ਕੇ ਤੁਸੀਂ ਚੁਸਤ ਹੁੰਦੇ ਹੋ। ਬਲੈਕ ਕੌਫੀ ਪੀ ਲਓ, ਪਰ ਸ਼ਾਮ ਦੇ 2 ਜਾਂ 3 ਵਜੇ ਤੋਂ ਬਾਅਦ ਨਹੀਂ ਪੀਣੀ। ਦੋ ਕੱਪ ਪੀਣੇ ਨੇ, ਪਹਿਲਾਂ ਹੀ ਪੀ ਲਓ। ਸੌਣ ਤੋਂ 6-7 ਘੰਟੇ ਪਹਿਲਾਂ ਕੱਟ ਕਰ ਦਿਓ, ਫਿਰ ਤੁਹਾਡੀ ਸਲੀਪ ਨੂੰ ਇਫੈਕਟ ਨਹੀਂ ਕਰੂਗੀ। ਈਵਨ ਲੀਵਰ ਲਈ ਵੀ ਕੌਫੀ ਲਾਈਫ ਸਪੈਨ ਵੀ ਵਧਾਉਂਦੀ ਆ, ਬਹੁਤ ਸਟੱਡੀਆਂ ਨੇ ਕਿਹਾ। ਜੋ ਇਹ ਸਾਰੇ ਟੌਪ ਦੇ ਜਿਹੜੇ ਬੜੇ ਰਿਸਰਚਰ ਨੇ, ਜਿਹੜੇ ਦਿਮਾਗ ਤੋਂ ਕੰਮ ਲੈਂਦੇ ਨੇ, ਉਹਨਾਂ ਨੇ ਖੁਦ ਕਿਹਾ ਕਿ ਸਾਡੀ ਕੈਫੀਨ ਦੀ ਡੋਜ਼ ਆਮ ਬੰਦੇ ਨਾਲੋਂ ਅਸੀਂ ਹਾਈ ਰੱਖਦੇ ਹਾਂ, ਤਾਂ ਕਿ ਉਹਨਾਂ ਦਾ ਬ੍ਰੇਨ ਆ ਫਾਇਰ ਅਪ ਹੋਵੇ ਉਹ ਆਲ ਦਾ ਟਾਈਮ। ਪਰ ਮੇਕ ਸ਼ੋਰ ਦੋ ਕੱਪ ਤੋਂ ਵੱਧ ਨਹੀਂ ਪੀਣੇ। ਜਿਹਨੂੰ ਜਿਹੜਾ ਸੈਂਸਿਟਿਵ ਆ ਕੈਫੀਨ ਤੋਂ, ਤਾਂ ਉਹ ਆਪਣਾ ਧਿਆਨ ਰੱਖਿਓ।